ਦਲਜੀਤ ਸਿੰਘ ਜੀ, ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇੱਕ ਸਟੇਟਮੈਂਟ ਸਾਹਮਣੇ ਆਈ ਹੈ ਕਿ ਹਾਲੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਕਿਵੇਂ ਦੇਖਦੇ ਹੋ ਜੋ ਸੁਪਰੀਮ ਕੋਰਟ ਵੱਲੋਂ ਇਹ ਸਟੇਟਮੈਂਟ ਸਾਹਮਣੇ ਆਈ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤੇ ਆਪਣੀ ਪੰਥਕ ਪਾਰਟੀ ਕਹਾਉਣ ਵਾਲੀ ਜਿਹੜੀ ਹੈ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਪਾਰਟੀ ਜਿਹੜੀ ਹੈ ਅਕਾਲੀ ਦਲ ਬਾਦਲ, ਉਹਦਾ ਚਿਹਰਾ ਇੱਕ ਵਾਰ ਫਿਰ ਨੰਗਾ ਹੋਇਆ, ਕਿਉਂਕਿ ਉਹਨਾਂ ਵੱਲੋਂ ਭਾਈ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਜਿਹੜੀ ਹੈ ਇਸ ਗੱਲ ਦੀ ਉਮੀਦ, ਝੂਠੀ ਉਮੀਦ ਜਤਾਈ ਗਈ ਸੀ ਕਿ ਅਸੀਂ ਤੁਹਾਡੀ ਫਾਂਸੀ ਰੱਦ ਕਰਵਾਵਾਂਗੇ ਤੇ ਤੁਹਾਨੂੰ ਅਕਾਲ ਤਖਤ ਦਾ ਜਥੇਦਾਰ ਵੀ ਕਿਤੇ ਨਾ ਕਿਤੇ ਥਾਪਿਆ ਜਾਵੇਗਾ। ਸੋ ਇਹ ਉਸ ਵੇਲੇ ਦਾ ਲੈ ਕੇ ਚੱਲਦਾ ਪਿਆ ਜਦੋਂ ਵੀਹ ਸੌ ਬਾਰਾਂ ਦੇ ਵਿੱਚ ਭਾਈ ਰਾਜੋਆਣਾ ਹੋਰਾਂ ਨੂੰ ਮਾਰਚ ਮਹੀਨੇ ਦੀ ਗੱਲ ਹੈ ਕਿ ਤੀਹ ਕੇ ਇਕੱਤੀ ਮਾਰਚ ਵਾਲਾ ਦਿਨ ਚੁਣਿਆ ਸੀ ਕੋਰਟ ਵੱਲੋਂ, ਅਦਾਲਤ ਵੱਲੋਂ, ਕਿ ਜਿਸ ਦਿਨ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਣੀ ਆ। ਸੋ ਉਹਨਾਂ ਦਿਨਾਂ ਦੇ ਵਿੱਚ ਹੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਜਾ ਕੇ ਰਾਸ਼ਟਰਪਤੀ ਨੂੰ ਮਿਲਦੇ ਨੇ। ਉਸ ਤੋਂ ਬਾਅਦ ਇਹ ਗੱਲ ਦੀ ਜਿਹੜੀ ਹੈ ਆਸ ਜਤਾਈ ਜਾਣ ਲੱਗੀ ਕਿ ਇਹਨਾਂ ਦੀ ਫਾਂਸੀ ਜਿਹੜੀ ਹੈ ਉਹ ਇਹਨਾਂ ਵੱਲੋਂ ਮਾਫ ਕਰਵਾਈ ਗਈ ਹੈ। ਪਰ ਜਿਹੜੀ ਮਾਫੀ ਹੋਈ ਸੀ ਉਸ ਵੇਲੇ, ਜਾਂ ਇਹ ਕਹਿ ਲਈਏ ਕਿ ਜਿਹੜੀ ਫਾਂਸੀ ਨਹੀਂ ਸੀ ਦਿੱਤੀ ਗਈ, ਉਹ ਦੇਸ਼ ਵਿਦੇਸ਼ ਦੇ ਵਿੱਚ ਸਿੱਖ ਸੰਗਤ ਦੇ ਰੋਹ ਕਾਰਨ ਹੋਇਆ ਸੀ, ਕਿਉਂਕਿ ਹਰ ਦੇਸ਼ ਦੇ ਵਿੱਚ ਜਿੱਥੇ-ਜਿੱਥੇ ਵੀ ਸਿੱਖ ਸੰਗਤ ਵਸਦੀ ਸੀ ਉਹ ਪ੍ਰੋਟੈਸਟ ਹੋਏ। ਪੰਜਾਬ ਦੇ ਵਿੱਚ ਹਰ ਜਿਹੜੇ ਘਰ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੂਲਿਆ, ਜਿਵੇਂ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਇੱਕ ਸੰਦੇਸ਼ ਦਿੱਤਾ ਕਿ ਹਰ ਘਰ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੂਲਣਾ ਚਾਹੀਦਾ। ਸੋ ਉਹ ਸੰਗਤ ਦੇ ਰੋਹ ਨੂੰ ਦੇਖਦਿਆਂ ਹੋਇਆਂ ਸਰਕਾਰ ਜਿਹੜਾ ਹੈ ਉਹਨੇ ਸਟੈਪ ਬੈਕ ਲਿਆ ਸੀ, ਨਾ ਕਿ ਕਿਸੇ ਪਾਰਟੀ ਵੱਲੋਂ ਜਾਂ ਕਿਸੇ ਦੇ ਇੰਟਰਫੇਰੈਂਸ ਦੇ ਨਾਲ ਇਹ ਫਾਂਸੀ ਉਸ ਵੇਲੇ ਰੋਕੀ ਗਈ ਸੀ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਇੱਕ ਝੂਠੀ ਉਮੀਦ, ਝੂਠਾ ਲਾਰਾ ਲਾ ਕੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਹੁਣ ਤੱਕ ਵਰਤਿਆ ਗਿਆ। ਤੁਸੀਂ ਵੇਖੋ ਜਦੋਂ ਵੋਟਾਂ ਹੁੰਦੀਆਂ ਨੇ ਵਿਧਾਨ ਸਭਾ ਦੀਆਂ, ਇਹ ਤਕਰੀਬਨ ਤਿੰਨ ਕੁ ਵਾਰ ਦੀ ਗੱਲ ਹੈ ਜੇ ਮੈਂ ਨਾ ਗਲਤ ਹੋਵਾਂ, ਤਿੰਨ ਵਾਰ ਚੋਣਾਂ ਦੌਰਾਨ ਭਾਈ ਬਲਵੰਤ ਸਿੰਘ ਰਾਜੋਆਣਾ ਹੋਰੀ ਜਿਹੜੇ ਨੇ ਉਹ ਅੰਦਰੋਂ ਸਟੇਟਮੈਂਟ ਜਾਰੀ ਕਰਦੇ ਆ ਚਿੱਠੀ ਦੇ ਰੂਪ ਦੇ ਵਿੱਚ ਕਿ ਬਾਦਲ ਦਲ ਸਾਡੀ ਆਪਣੀ ਪਾਰਟੀ ਹੈ, ਪੰਥਕ ਪਾਰਟੀ ਹੈ, ਇਹਨੂੰ ਵੋਟਾਂ ਪਾ ਕੇ ਜਿਤਾਇਆ ਜਾਵੇ। ਹੁਣ ਇੱਥੋਂ ਇਹ ਗੱਲ ਸਮਝ ਲਈ ਜਾਵੇ ਕਿ ਪ੍ਰਕਾਸ਼ ਸਿੰਘ ਬਾਦਲ ਜਾਂ ਫਿਰ ਅੱਜ ਸੁਖਬੀਰ ਸਿੰਘ ਬਾਦਲ ਨੇ, ਬਿਕਰਮਜੀਤ ਮਜੀਠੀਆ ਨੇ, ਇਹ ਜਿੰਨੇ ਵੱਡੇ ਲੀਡਰ ਨੇ, ਇਹਨਾਂ ਨੇ ਉਹਨਾਂ ਖਾੜਕੂ ਸਿੰਘਾਂ ਨੂੰ ਵੀ ਵਰਤਿਆ, ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਵਾਸਤੇ ਉਹਨਾਂ ਨੂੰ ਵੀ ਵਰਤਿਆ, ਅੱਜ ਝੂਠੇ ਲਾਰੇ ਲਾਏ, ਕਿਉਂਕਿ ਸੁਪਰੀਮ ਕੋਰਟ ਤਾਂ ਅੱਜ ਫਿਰ ਸਵਾਲ ਪੁੱਛ ਰਹੀ ਹੈ ਕਿ ਫਾਂਸੀ ਦਿੱਤੀ ਕਿਉਂ ਨਹੀਂ। ਇਹਦਾ ਮਤਲਬ ਹੈ ਕਿ ਪ੍ਰਕਾਸ਼ ਸਿੰਘ ਬਾਦਲ ਜਾਂ ਅੱਜ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਹ ਫਾਂਸੀ ਰੁਕਵਾਉਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਖਤਮ ਕਰਵਾਉਣ ਵਾਸਤੇ। ਹੁਣ ਜੇ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ ਜਿਹੜੀ ਸਜ਼ਾ ਦੀ ਗੱਲ ਕਰਦੇ ਹਾਂ ਤੇ ਤਕਰੀਬਨ ਤੀਹ ਸਾਲ ਉਹਦੇ ਆਸ-ਪਾਸ ਵੀ ਹੋ ਸਕਦਾ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੋ ਗਏ ਆ, ਹੈਨਾ। ਪਚਾਨਵੇਂ ਦੇ ਵਿੱਚ ਵਾਕਾ ਹੁੰਦਾ ਹੈ ਬੇਅੰਤ ਸਿਉਂ ਵਾਲਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਅੱਜ ਤਕਰੀਬਨ ਤੀਹ ਬੱਤੀ ਸਾਲ ਜਿਹੜੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੋ ਗਏ ਆ। ਤੇ ਇੱਕ ਆਮ ਉਮਰ ਕੈਦ ਜਿਹੜੀ ਹੈ ਉਹ ਚੌਦਾਂ ਸਾਲਾਂ ਦੀ ਹੁੰਦੀ ਹੈ, ਚੌਦਾਂ ਦੁਨੀ ਅਠਾਈ, ਅਠਾਈ ਤੋਂ ਵੀ ਦੋ ਤਿੰਨ ਸਾਲ ਉੱਪਰ ਹੋ ਚੁੱਕੇ ਨੇ। ਤੇ ਅੱਜ ਇਹ ਗੱਲ ਹੁਣ ਇੱਥੇ ਵੀ ਆ ਜਾਂਦੀ ਹੈ, ਦੇਖੋ ਸਿਸਟਮ ਦੀ ਗੱਲ ਦੇਖੋ ਕਿਸ ਤਰ੍ਹਾਂ ਦੀ ਹੈ ਕਿ ਅੱਜ ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਫਾਂਸੀ ਕਿਉਂ ਨਹੀਂ ਦਿੱਤੀ ਗਈ, ਮਤਲਬ ਦੋ ਉਮਰ ਕੈਦਾਂ ਭੁਗਤਣ ਤੋਂ ਬਾਅਦ ਹਲੇ ਫਾਂਸੀ ਦੀ ਸਜ਼ਾ ਬਾਕੀ ਹੈ।
ਉਹ ਤਾਂ ਦੋ ਫਾਂਸੀਆਂ ਵਰਗੀ ਆਪਾਂ ਕਹਿ ਲਈਏ ਵੀ ਸਜ਼ਾ ਉਹਨਾਂ ਨੂੰ ਤੁਸੀਂ ਆਲਰੇਡੀ ਦੇ ਦਿੱਤੀ ਹੋਈ ਹੈ। ਚੌਦਾਂ ਸਾਲ ਕਹਿਣੇ ਸੌਖੇ ਹੁੰਦੇ ਨੇ, ਇੱਕ ਦਿਨ ਵੀ ਕਿਸੇ ਨੂੰ, ਕਿਸੇ ਵੀ ਸਿੰਘ ਨੂੰ, ਮਾਫ ਕਰਨਾ, ਕਿਸੇ ਵੀ ਪਰਸਨ ਨੂੰ ਤੁਸੀਂ ਕਮਰੇ ਦੇ ਵਿੱਚ ਬੰਦ ਕਰ ਦਿਓ, ਬਾਹਰੋਂ ਤਾਲਾ ਲਾ ਦਿਓ ਤੇ ਦੂਸਰੇ ਦਿਨ ਆ ਕੇ ਉਹਦੇ ਹਾਲਾਤ ਵੇਖ ਲਿਓ ਕਿਹੋ ਜਿਹੇ ਬਣਦੇ ਆ। ਕਿਸੇ ਜਾਨਵਰ ਨੂੰ ਵੀ ਮੈਂ ਕਹਿ ਲਵਾਂ, ਕਿਸੇ ਪੰਛੀ ਨੂੰ ਵੀ ਕਹਿ ਲਵਾਂ ਵੀ ਤੁਸੀਂ ਡੱਕ ਦਿਓ ਤੇ ਦੂਜੇ ਦਿਨ ਆ ਕੇ ਉਹਦੇ ਹਾਲ ਦੇਖ ਲਓ ਸਿਰਫ ਚੌਵੀ ਘੰਟੇ ਦੇ ਬਾਅਦ, ਤੇ ਉਹ ਕਿਹੋ ਜਿਹੇ ਹਾਲਾਤ ਹੋਣਗੇ। ਤੇ ਜਿਹੜੇ ਬੰਦਿਆਂ ਨੂੰ ਜਿਹੜੇ ਆਪਾਂ ਤਾਂ ਸਭ ਦੀ ਗੱਲ ਕਰਦੇ ਆਂ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਦੇ ਵਿੱਚ ਕੋਈ ਵੀ ਹੋ ਸਕਦਾ, ਭਾਵੇਂ ਕੋਈ ਕਿਸੇ ਧਰਮ ਦੇ ਨਾਲ ਵੀ ਸੰਬੰਧਿਤ ਕਿਉਂ ਨਾ ਹੋਵੇ। ਜੇ ਚੌਦਾਂ ਸਾਲ ਦੀ ਕੈਦ ਹੈ, ਉਮਰ ਕੈਦ ਹੋਈ ਹੈ, ਤੇ ਭਾਈ ਉਹਨੂੰ ਬਾਹਰ ਕੱਢੋ, ਅਗਲਾ ਆਪਣੀ ਜ਼ਿੰਦਗੀ ਜਿਉਵੇਂ, ਅਗਲਾ ਆਪਣੇ ਪਰਿਵਾਰ ਦੇ ਵਿੱਚ ਜਾਵੇ। ਸੋ ਮਤਲਬ ਦੋ ਸਜ਼ਾਵਾਂ ਤੋਂ ਬਾਅਦ ਅੱਜ ਜੇ ਗੱਲ ਇਹ ਕਹੀ ਜਾ ਰਹੀ ਹੈ ਤੇ ਸਾਨੂੰ ਸੋਚਣਾ ਪੈਣਾ ਕਿ ਭਾਈ ਸਿੱਖਾਂ ਵਾਸਤੇ ਕਾਨੂੰਨ ਹੋਰ ਹੈ ਤੇ ਬਾਕੀਆਂ ਵਾਸਤੇ ਕਾਨੂੰਨ ਹੋਰ ਹੈ। ਉਹ ਕਿਉਂ ਕਹਿ ਰਿਹਾ ਮੈਂ? ਕਿਉਂਕਿ ਪੰਜਾਬ ਦੇ ਵਿੱਚ ਆ ਕਾਫੀ ਖਬਰਾਂ ਨੇ ਚੱਲਦੀਆਂ ਹੋਈਆਂ, ਤੁਸੀਂ ਦੇਖਦੇ ਹੋ ਕਿ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਜਿਹੜੇ ਪੁਲਿਸ ਅਫਸਰ ਹੈਗੇ ਆ, ਉਹ ਦੋ ਉਹਨਾਂ ਨੂੰ ਉਮਰ ਕੈਦ ਮਿਲਦੀ ਹੈ, ਉਹਨਾਂ ਨੂੰ ਅਦਾਲਤ ਵੱਲੋਂ ਉਮਰ ਕੈਦ ਸੁਣਾਈ ਜਾਂਦੀ ਹੈ ਤੇ ਉਹ ਦੋ ਦੋ ਚਾਰ ਚਾਰ ਸਾਲ ਦੇ ਵਿੱਚ ਹੀ ਬਾਹਰ ਆ ਜਾਂਦੇ ਨੇ। ਆ ਹੁਣ ਜਿਹੜਾ ਸੂਬਾ ਸਰਹੰਦ ਕਹਾਉਣ ਵਾਲਾ ਪੁਲਿਸ ਅਫਸਰ ਜਿਹੜਾ ਮਾਰਿਆ ਗਿਆ, ਇਹ ਵੀ ਕਹਿੰਦੇ ਇੱਕ ਮਹੀਨਾ ਪਹਿਲਾਂ ਹੀ ਜੇਲ੍ਹ ਦੇ ਅੰਦਰ ਗਿਆ ਸੀ, ਇਹਨੂੰ ਉਮਰ ਕੈਦ ਹੋਈ ਸੀ ਤੇ ਇਹ ਹੁਣ ਪੰਜਾਂ ਸੱਤਾਂ ਦਿਨਾਂ ਨੂੰ ਬਾਹਰ ਜਾਣ ਵਾਲਾ ਸੀ। ਸੋ ਇਹ ਹਾਲਾਤ ਨੇ। ਇੱਕ ਪਾਸੇ ਸਾਧਵੀ ਪ੍ਰਗਿਆ ਠਾਕੁਰ ਦੀ ਜਦੋਂ ਗੱਲ ਕਰਦੇ ਆ, ਜਿਹਦੇ ਉੱਤੇ ਬੰਬ ਧਮਾਕਿਆਂ ਦੇ ਦੋਸ਼ ਨੇ, ਉਹ ਤਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਬਹਿ ਜਾਂਦੀ ਹੈ ਤੇ ਸਾਰਾ ਗੱਲਬਾਤ ਜਿਹੜੀ ਉਹਨਾਂ ਦੇ ਨਾਲ ਚੱਲਦੀ ਹੁੰਦੀ ਹੈ। ਪਰ ਜਦੋਂ ਗੱਲ ਆਉਂਦੀ ਹੈ ਸਿੱਖ ਜੁਝਾਰੂਆਂ ਦੀ, ਤਾਂ ਠੀਕ ਹੈ ਜੇ ਉਹਨਾਂ ਨੇ ਜ਼ੁਲਮ ਕੀਤਾ ਹੈ, ਅਸੀਂ ਨਹੀਂ ਕਹਿੰਦੇ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੀ ਅਦਾਲਤੀ ਕਾਰਵਾਈ ਹੈ ਜਾਂ ਕਾਨੂੰਨ ਹੈ ਉਹਦੇ ਅਕੋਰਡਿੰਗ ਨਾ ਚੱਲੋ। ਜੇ ਉਹਨਾਂ ਨੇ ਕੁਝ ਕੀਤਾ, ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ ਤੇ ਸਜ਼ਾ ਮਿਲਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਨਾ ਜਿਹੜਾ ਹੈਗਾ ਉਹ ਵੀ ਸਰਕਾਰਾਂ ਦਾ ਫਰਜ਼ ਬਣਦਾ ਹੈ। ਤੇ ਇਹ ਜੋ ਹਜੇ ਤੱਕ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਦੇ ਵਿੱਚ ਨਹੀਂ ਹੋਇਆ, ਜਿੱਥੇ ਸਰਕਾਰਾਂ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਨੂੰ ਇੰਨੀ ਦੇਰ ਲੰਬਾ ਸਮਾਂ ਜਿਹੜਾ ਅੰਦਰ ਰੱਖਿਆ ਗਿਆ, ਉੱਥੇ ਹੀ ਸਾਡੇ ਪੰਥਕ ਕਹਾਉਣ ਵਾਲੇ ਮਖੌਟਾ ਜਿਨ੍ਹਾਂ ਨੇ ਪਾਇਆ ਹੋਇਆ, ਉਹਨਾਂ ਨੇ ਵੀ ਆਪਣੇ ਸਿੰਘਾਂ ਨੂੰ ਜਿਹੜਾ ਹੈਗਾ ਉਹ ਇਸੇ ਤਰੀਕੇ ਨਾਲ ਵਰਤਿਆ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਵੀ ਅੱਜ ਸੋਚ ਲੈਣਾ ਚਾਹੀਦਾ ਕਿ ਭਾਈ ਤੁਸੀਂ ਹਰ ਵਾਰੀ ਜਿਹੜਾ ਹੈਗਾ ਉਹ ਸਮਰਥਨ ਤਾਂ ਕਰ ਦਿੰਦੇ ਹੋ ਭਈ ਆਹ ਇਹਨਾਂ ਨੂੰ ਵੋਟ ਪਾਓ ਜੀ, ਉਹਨਾਂ ਨੂੰ ਵੋਟ ਪਾਓ ਜੀ, ਪਰ ਉਹਦਾ ਨਤੀਜਾ ਕੀ ਨਿਕਲ ਰਿਹਾ? ਨਤੀਜਾ ਕੁਝ ਵੀ ਨਹੀਂ, ਜ਼ੀਰੋ ਹੈ। ਅੱਜ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਉੱਤੇ ਫੇਰ ਇੱਕ ਵਾਰ ਤਲਵਾਰ ਜਿਹੜੀ ਫਾਂਸੀ ਵਾਲੀ ਉਹ ਲਟਕ ਰਹੀ ਹੈ। ਪਰ ਇਹ ਗੱਲ ਤਾਂ ਚਲੋ ਹੈ ਕਿ ਸਾਡੀ ਜਿਹੜੀ ਸਿੱਖ ਸੰਗਤ ਹੈ ਦੁਨੀਆ ਭਰ ਦੇ ਵਿੱਚ ਬੈਠੀ ਹੋਈ, ਉਹ ਜਾਗਰੂਕ ਹੈ। ਸਰਕਾਰਾਂ ਵੀ ਇਹ ਗੱਲ ਨੂੰ ਸਮਝਦੀਆਂ ਈਵਨ ਕਿ ਇਹ ਫਾਂਸੀ ਜੇ ਦਿੱਤੀ ਗਈ ਤਾਂ ਇਹ ਹਾਲਾਤ ਖਰਾਬ ਹੋ ਸਕਦੇ ਨੇ, ਮਤਲਬ ਕਿ ਜਿਹੜੇ ਸੂਬੇ ਦੇ ਹਾਲਾਤ ਜਾਂ ਦੇਸ਼ ਦੇ ਵਿੱਚ ਹਾਲਾਤ ਜਿਹੜੇ ਆ ਉਹ ਖਰਾਬ ਹੋ ਸਕਦੇ ਆ। ਸੋ ਫਾਂਸੀ ਵਾਲੇ ਪਾਸੇ ਤਾਂ ਉਹ ਨਹੀਂ ਜਾਣਗੇ, ਪਰ ਗੱਲ ਤਾਂ ਉੱਥੇ ਆ ਜਾਂਦੀ ਹੈ ਨਾ ਵੀ ਜੇ ਦੋ ਸਜ਼ਾਵਾਂ ਭੁਗਤ ਲਈਆਂ ਉਹਨਾਂ ਨੇ ਘੱਟੋ ਘੱਟ, ਤੇ ਫਿਰ ਉਹਨਾਂ ਨੂੰ ਰਿਹਾ ਕਰ ਦਿਓ ਭਾਈ, ਆਪਣੀ ਜ਼ਿੰਦਗੀ ਆ ਕੇ ਜਿਉਣ। ਹੁਣ ਪ੍ਰੋਫੈਸਰ ਭੁੱਲਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪ੍ਰੋਫੈਸਰ ਭੁੱਲਰ ਸਾਹਿਬ ਮਾਨਸਿਕ ਤੌਰ ਦੇ ਉੱਤੇ ਜਿਹੜੇ ਨੇ ਉਹ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਾਲਾਤ ਹੋ ਚੁੱਕੇ ਨੇ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਉਹਨਾਂ ਦੀ ਵਾਰੀ ਜਦੋਂ ਆਉਂਦੀ ਹੈ ਤੇ ਕੇਜਰੀਵਾਲ ਨੇ ਨਾ ਕਰ ਦਿੱਤੀ ਹੈ। ਸੋ ਮਤਲਬ ਆਪਾਂ ਭਾਵੇਂ ਆਮ ਆਦਮੀ ਲੈ ਆਈਏ, ਭਾਵੇਂ ਬਾਦਲ ਲੈ ਆਈਏ, ਭਾਵੇਂ ਕੈਪਟਨ ਲੈ ਆਈਏ, ਸੋ ਸਿੱਖਾਂ ਦੇ ਵਾਰੀ ਇਹਨਾਂ ਦੀ ਸੋਚ ਹੀ ਹੋਰ ਹੁੰਦੀ ਹੈ। ਸੋ ਭੁੱਲਰ ਸਾਹਿਬ ਜਿਨ੍ਹਾਂ ਦੀ ਮਾਨਸਿਕ ਹਾਲਤ ਵੀ ਠੀਕ ਨਹੀਂ ਹੈ, ਉਹਨਾਂ ਨੂੰ ਵੀ ਛੱਡਣ ਨੂੰ ਤਿਆਰ ਨਹੀਂ ਹੈ ਤੇ ਕੇਜਰੀਵਾਲ ਕਹਿ ਦਿੰਦਾ ਵੀ ਮੈਂ ਇਹਦੇ ਉੱਤੇ ਸਾਈਨ ਨਹੀਂ ਕਰਨੇ। ਸੋ ਇਹ ਹਾਲਾਤ ਨੇ ਫਿਲਹਾਲ ਦੀ ਘੜੀ, ਆਪਾਂ ਇੰਨਾ ਹੀ ਕਹਿ ਸਕਦੇ ਹਾਂ ਜੀ।
ਹਾਂ ਜੀ, ਬਿਲਕੁਲ ਦਲਜੀਤ ਸਿੰਘ ਜੀ, ਜੋ ਸਟੇਟਮੈਂਟ ਇੰਨੇ ਟਾਈਮ ਬਾਅਦ ਆਈ ਹੈ, ਜਿਸ ਦੇ ਉੱਤੇ ਕਹਿ ਲਓ ਕਿ ਹੁਣ ਪੂਰੇ ਕਹਿ ਲਓ ਕਿ ਸਿੱਖ ਡਾਇਸਪੋਰਾ ਦਾ, ਪੂਰੇ ਸਿੱਖ ਸਮਾਜ ਦਾ ਧਿਆਨ ਇਸ ਵਕਤ ਕੇਂਦਰ ਹੋ ਚੁੱਕੀ ਹੈ। ਤੁਸੀਂ ਉੱਤੇ ਆਪਣੇ ਵਿਚਾਰ ਦਿੱਤੇ, ਤੁਹਾਨੂੰ ਜੁੜਨ ਲਈ, ਆਪਣੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ। ਤੇ ਮੈਂ ਬੇਨਤੀ ਕਰ ਦਵਾਂ ਆਪਣੇ ਸਬਸਕ੍ਰਾਈਬਰਸ ਜਿਹੜੇ ਨੇ, ਸੋ ਬੈਲ ਆਈਕਨ ਜ਼ਰੂਰ ਤੁਸੀਂ ਪ੍ਰੈਸ ਕਰ ਦਿਓ ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਪਹਿਲਾਂ ਵੀ, ਤੇ ਬੈਲ ਆਈਕਨ ਜ਼ਰੂਰ ਤੁਸੀਂ ਸਬਸਕ੍ਰਾਈਬ ਜਿਹੜਾ ਹੈਗਾ ਦੱਬ ਦੇਣਾ ਤਾਂ ਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਹ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ।